ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri. ਸੋ ਦੋਸਤੋ, ਜਿਵੇਂ ਦਾ ਆਪ ਸਭ ਨੂੰ ਪਤਾ ਕਿ ਮੈਂ ਇਹਨਾਂ ਦਿਨਾਂ ਵਿੱਚ ਕੈਨੇਡਾ ਆਇਆ ਹੋਇਆ ਬਰੈਂਪਟਨ ਸ਼ਹਿਰ ਵਿੱਚ। ਸੋ ਅੱਜ ਅਸੀਂ ਬਰੈਂਪਟਨ ਸ਼ਹਿਰ ਦੀ ਬਲੈਕ ਓਕ ਪਾਰਕ ਦੇ ਵਿੱਚ ਬੈਠੇ ਹਾਂ। ਮੇਰੇ ਨਾਲ ਸਾਡੇ ਪੰਜਾਬੀ ਸਾਥੀ ਬੈਠੇ ਆ। ਸੋ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਚਾਹਾਂਗੇ ਜੋ ਕੈਨੇਡਾ ਦੇ ਅੱਜ ਕੱਲ੍ਹ ਦੇ ਹਾਲਾਤ ਹੈਗੇ ਆ। ਸੋ ਮੇਰੇ ਨਾਲ ਸਰਦਾਰ ਸਾਹਿਬ ਬੈਠੇ ਆ, ਇਹ ਆਪਣਾ ਨਾਂ ਦੱਸ ਕੇ ਤੁਹਾਨੂੰ ਜਾਣਕਾਰੀ ਦੇਣਗੇ ਕਿ ਇਹਨਾਂ ਨੂੰ ਕੈਨੇਡਾ ਆਉਣ ਦਾ ਸਬੱਬ ਕਿਵੇਂ ਬਣਿਆ ਔਰ ਕੈਨੇਡਾ ਇਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਿਆ।
ਅੱਜ ਸਤਿਕਾਰ ਸਾਹਿਬ ਭਰਾਵਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਔਰ ਮੈਂ ਬੜੀ ਹੀ ਨਿਮਰਤਾ ਸਹਿਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਉਮੀਦ ਹੈ ਕਿ ਤੁਸੀਂ ਲਾਈਕ ਕਰੋਗੇ। ਜਿਸ ਤਰ੍ਹਾਂ ਸਾਡੇ ਕੈਨੇਡਾ ਆਉਣ ਦਾ ਸਾਡਾ ਆਪਣਾ ਸਬੱਬ ਆ ਜਾਂ ਲੋਕਾਂ ਦਾ ਸਬੱਬ ਆ ਜਾਂ ਸਟੂਡੈਂਟ ਦਾ ਅਤੇ ਪੁਰਾਣੀਆਂ ਫੈਮਲੀਆਂ ਸੰਬੰਧ 'ਚ ਫਰਕ ਸੀਗਾ, ਕਿਉਂਕਿ ਉਹ ਹਮੇਸ਼ਾ ਹੀ ਇੱਕ ਇੰਡੀਆ 'ਚ ਬੈਠਿਆਂ ਇਹ ਉਦੋਂ ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ ਇਹ ਗੱਲ ਠੀਕ ਵੀ ਸੀ ਕਿ ਕੈਨੇਡਾ ਨੂੰ ਕਿਹਾ ਇਹ ਕਲਪਨਿਕ ਤੌਰ 'ਤੇ ਮੰਨਿਆ ਜਾਂਦਾ ਸੀ ਕਿ Canada is a paradise on earth and it is a dreamland of the world and one of the best countries of the world. ਔਰ ਇਹ ਚੀਜ਼ ਵੇਖ ਕੇ ਅਤੇ ਕੁਛ ਇੰਡੀਆ ਦੀਆਂ ਮਜਬੂਰੀਆਂ ਵੇਖ ਕੇ ਲੋਕਾਂ ਦਾ ਫਲੋ ਕੈਨੇਡਾ ਵੱਲ ਨੂੰ ਹੋਇਆ। ਅਤੇ ਜਦੋਂ ਕੈਨੇਡਾ ਤੋਂ ਲੋਕ ਇੱਥੇ ਪਹੁੰਚੇ ਆ, ਪਹਿਲਾਂ ਵੀ ਪਹੁੰਚੇ, ਹੁਣ ਵੀ ਪਹੁੰਚੇ, ਇਹ ਗੱਲ ਮੰਨਣ ਵਾਲੀ ਆ ਕਿ ਹਰ ਇੱਕ ਨੂੰ ਪਹਿਲਾਂ ਬੇਸਮੈਂਟ ਤੋਂ ਹੀ ਚੱਲਣਾ ਪੈਂਦਾ, ਭਾਵੇਂ ਬਾਅਦ ਵਿੱਚ ਜਿੰਨੀ ਮਰਜ਼ੀ ਤਰੱਕੀ ਕਰ ਲਏ। ਅਤੇ ਜਦੋਂ ਬੇਸਮੈਂਟ 'ਚੋਂ ਚੱਲੇ ਅਤੇ ਫਿਰ ਆਪਣੀ ਆਪਣੀ ਕਿਰਤ ਅਤੇ ਆਪਣੀ ਆਪਣੀ ਕਿਸਮਤ ਦਾ ਫਰਕ ਹੁੰਦਾ। ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਲੋਕ ਬਹੁਤ ਤਰੱਕੀ ਕਰ ਗਏ ਅਤੇ ਕੁਛ ਲੋਕ ਤਰੱਕੀ ਨਹੀਂ ਕਰ ਸਕੇ ਕਿਉਂਕਿ ਕਿਸਮਤ ਅਤੇ ਕਿਰਤ ਜਿਹੜੀ ਆ ਉਹ ਵੱਖਰੀ ਵੱਖਰੀ ਹੁੰਦੀ ਹੈ। ਫਿਰ ਉਹਨਾਂ ਸਮੇਂ ਜਿਹੜੇ ਲੋਕ ਜ਼ਿਆਦਾ ਤਰੱਕੀ ਕਰ ਗਏ, ਉਹਨਾਂ ਕਿਹਾ ਕਿ ਵਾਕਿਆ ਹੀ ਪੈਰਾਡਾਈਜ਼ ਔਨ ਅਰਥ ਹੈ ਕੈਨੇਡਾ। ਅਤੇ ਜਿਹੜੇ ਲੋਕ ਘੱਟ ਤਰੱਕੀ ਕਰ ਸਕੇ ਜਾਂ ਨਹੀਂ ਕਰ ਸਕੇ, ਇੱਥੇ ਆ ਕੇ ਫਸ ਗਏ ਅਤੇ ਨਾ ਅੱਗੇ ਜਾਣ ਜੋਗੇ ਨਾ ਪਿੱਛੇ ਜਾਣ ਜੋਗੇ, ਉਹਨਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਕੈਨੇਡਾ ਤੇ ਮਿੱਠੀ ਜੇਲ੍ਹ ਆ। ਅਤੇ ਜਿਹੜੇ ਲੋਕ ਇੱਥੋਂ ਨਹੀਂ ਜਾ ਸਕਦੇ ਅਤੇ ਪਿੱਛੇ ਉਹਨਾਂ ਨੂੰ ਆਪਣਾ ਬਹੁਤ ਚੰਗੀ ਸਰਦਾਰੀ ਯਾਦ ਆਉਂਦੀ ਸੀ, ਉਹ ਕਈ ਵਾਰੀ ਉਹਨਾਂ ਦੇ ਮੂੰਹੋਂ ਇਹ ਵੀ ਨਿਕਲਦਾ ਸੀਗਾ ਕਿ ਦੁੱਖ ਸੁੱਖ ਛੱਜੂ ਦੇ ਚੁਬਾਰੇ, ਉਹਨਾਂ ਬਲਖ ਨਾ ਬੁਖਾਰੇ। ਇੱਥੇ ਆ ਕੇ ਵਾਕਿਆ ਹੀ ਕਿਰਤ ਕੀਤੀ, ਲੋਕਾਂ ਨੇ ਤਰੱਕੀ ਕੀਤੀ, ਵਾਕਿਆ ਹੀ ਸਵਰਗ ਵਾਲੀ ਗੱਲ ਸੀਗੀ। ਪਰ ਕਰੋਨਾ ਸੰਕਟ ਜਦੋਂ ਆਇਆ 2000 ਦਸੰਬਰ 2019, ਜਦੋਂ ਕਰੋਨਾ ਸੰਕਟ ਆਇਆ ਤੇ ਉਹ ਤੋਂ ਬਾਅਦ ਆ ਕੇ ਕਾਫੀ ਕਿਸੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਕਰੋਨਾ ਸੰਕਟ ਜਦੋਂ ਆਇਆ ਉਸ ਨੇ ਨਹੀਂ ਕੈਨੇਡਾ ਦੀ ਇਕੋਨਮੀ ਨਹੀਂ ਹਿਲਾਈ, ਬਲਕਿ ਸਾਰੇ ਸੰਸਾਰ ਦੀ ਇਕੋਨਮੀ ਹਿੱਲ ਗਈ ਸੀ। ਉਸ ਹਿੱਲਣ ਤੋਂ ਬਾਅਦ ਕੈਨੇਡਾ ਸਰਕਾਰ ਨੇ ਲੋਕਾਂ 'ਤੇ ਬਹੁਤ ਮਿਹਰਬਾਨੀ ਕੀਤੀ ਕਿ ਲੋਕਾਂ ਨੂੰ ਇਸ ਸੰਕਟ 'ਚੋਂ ਕੱਢਣ ਲਈ, ਬੇਰੁਜ਼ਗਾਰੀ ਦਾ ਕੰਮ ਸੀਗਾ, ਲੋਕਾਂ ਨੂੰ ਆਮਦਨ ਘੱਟ ਗਈ ਸੀ, ਕੈਨੇਡਾ ਸਰਕਾਰ ਨੇ ਕਾਫੀ ਪੈਸਾ ਲੋਕਾਂ ਨੂੰ ਮਦਦ ਵਜੋਂ ਦਿੱਤਾ ਕਿ ਲੋਕ ਇਸ ਸੰਕਟ 'ਚੋਂ ਨਿਕਲ ਜਾਣ। ਉਹ ਜਿਹੜਾ ਪੈਸਾ ਉਹਦੇ 'ਚ ਖਰਚਣ ਲੱਗਿਆ ਲੋਕਾਂ ਕੋਲ ਗਲਤੀ ਇਹ ਹੋਈ ਕਿ ਲੋਕਾਂ ਨੇ ਉਹ ਪੈਸਾ ਸਾਰਾ ਹੀ ਸਾਰਾ ਚੁੱਕ ਕੇ ਅਤੇ ਮਕਾਨਾਂ 'ਤੇ ਖਰੀਦ 'ਤੇ ਕੋਸ਼ਿਸ਼ ਕੀਤੀ ਲਾਉਣ ਦੀ, ਆਪਣੇ ਘਰਾਂ ਦੀ ਇਕੁਇਟੀ ਵੀ ਚੁੱਕ ਲਈਆਂ, ਉਹ ਪੈਸਾ ਵੀ ਲਾਇਆ ਅਤੇ ਬਿਲਡਰਾਂ ਜਿੱਥੇ ਬਿਲਡਰਾਂ ਦੀਆਂ ਲਾਈਨਾਂ ਜਾਣ ਲੱਗੇ ਅਤੇ ਬਿਲਡਰ ਨੇ ਮਨਮਰਜ਼ੀਆਂ ਕਰਕੇ 10 ਲੱਖ ਵਾਲਾ ਘਰ 15-15 ਲੱਖ ਨੂੰ ਵੇਚਿਆ।
ਤੇ ਇੱਕ ਤਾਂ ਘਰ 15 ਲੱਖ ਦਾ ਖਰੀਦ ਬੈਠੇ, ਇੱਕ ਪੇਟੀ ਚੁੱਕ ਲਈ, ਇੱਕ ਸਰਕਾਰ ਦਾ ਲੈਣ ਦੇਣ ਦੇ ਕਰਜ਼ੇ ਥੱਲੇ ਆ ਗਏ, ਇੱਕ ਉਸ ਤੋਂ ਬਾਅਦ ਤੇਲ ਦੀਆਂ ਕੀਮਤਾਂ ਵਧੀਆਂ, ਗਰੋਸਰੀਆਂ ਵੱਧ ਗਈਆਂ, ਇੰਸ਼ੋਰੈਂਸਾਂ ਵੱਧ ਗਈਆਂ, ਚੋਰੀਆਂ ਚਕਾਰੀਆਂ ਵੱਧ ਗਈਆਂ। ਉਹਦੇ ਵਧਣ ਤੋਂ ਬਾਅਦ ਇਹ ਹੈ ਕਿ ਲੋਕ ਫਸ ਗਏ ਪੂਰੀ ਤਰ੍ਹਾਂ ਤੇ ਇਹਦਾ ਨਾਂ ਇਨਫਲੇਸ਼ਨ ਰੱਖਤਾ। ਜਿਨ੍ਹਾਂ 'ਤੇ ਇਨਫਲੇਸ਼ਨ ਦਾ ਅਸਰ ਪਿਆ, ਉਹਨਾਂ ਦਾ ਪਬਲਿਕ 'ਤੇ ਇਨਫਲੇਸ਼ਨ ਦਾ ਅਸਰ ਸੀਗਾ ਤੇ ਪਬਲਿਕ ਦਾ ਨਾ ਗਰੋਸਰੀ ਵਧਾਉਣ 'ਚ ਕਸੂਰ, ਨਾ ਤੇਲ ਦੀਆਂ ਕੀਮਤਾਂ ਵਧਾਉਣ 'ਚ ਕਸੂਰ, ਨਾ ਇੰਸ਼ੋਰੈਂਸਾਂ ਦੇ ਮਾਮਲੇ 'ਚ ਕਸੂਰ ਕੋਈ, ਬਲਕਿ ਇਨਫਲੇਸ਼ਨ ਦਾ ਨਾਂ ਲੈ ਕੇ ਬੈਂਕਾਂ ਨੇ ਦਰਾਂ ਵਧਾ ਦਿੱਤੀਆਂ, ਰੇਟ ਆਫ ਇੰਟਰਸਟ ਵਧਾਏ ਗਏ। ਰੇਟ ਆਫ ਇੰਟਰਸਟ ਵਧਾਉਣ ਨਾਲ ਜਿਹੜਾ ਲੋਕਾਂ ਨੇ 15 ਲੱਖ ਦਾ ਮਕਾਨ ਲਿਆ ਸੀਗਾ, ਉਹਨਾਂ ਖਰੇ ਲੱਖ 2 ਲੱਖ ਕੋਲੋਂ ਦੇ ਜਦੋਂ 15 ਲੱਖ ਨੂੰ 14 ਲੱਖ ਨੂੰ ਵਧੀਆਂ ਹੋਈਆਂ ਦਰਾਂ 'ਤੇ ਵਿਆਜ ਪਿਆ ਤੇ ਉੱਧਰੋਂ ਲੋਕਾਂ ਕੋਲ ਇਹ ਆਪਣੇ ਘਰ ਚਲਾਉਣੇ ਔਖੇ ਹੋ ਗਏ ਤੇ ਘਰ ਚਲਾਉਣੇ ਔਖੇ ਹੋ ਗਏ ਤੇ ਜਦੋਂ ਲੋਕਾਂ ਗਰੀਬੀ ਦਾ ਆਇਆ ਤੇ ਲੋਕਾਂ ਦੀ ਜਿਹੜੀ ਸਿਰਫ ਚੁੱਲ੍ਹੇ ਚੌਕੇ ਤੱਕ ਹੀ ਪਹੁੰਚ ਰਹਿ ਗਈ। ਲੋਕਾਂ ਕੋਲ ਇਹ ਹਿੰਮਤ ਨਹੀਂ ਸੀ ਕਿ ਸਟੋਰਾਂ ਜਾਣ ਤੇ ਖਰੀਦ ਸ਼ਕਤੀ ਉਹਨਾਂ ਦੀ ਬਿਲਕੁਲ ਜ਼ੀਰੋ ਹੋ ਚੁੱਕੀ ਸੀ ਤੇ ਸਟੋਰਾਂ 'ਚ ਪਿਆ ਸਮਾਨ ਖਰੀਦਣ ਦੇ ਕਾਬਿਲ ਨਹੀਂ ਸੀ ਰਹੇ। ਤੇ ਜਦੋਂ ਸਟੋਰਾਂ ਦਾ ਸਮਾਨ ਵਿਕਦਾ ਨਹੀਂ ਸੀਗਾ ਤੇ ਉਹਨਾਂ ਪ੍ਰੋਡਕਟ ਦੀ ਜਿਹੜੀ ਪਿੱਛੇ ਡਿਮਾਂਡ ਨਹੀਂ ਸੀ ਜਾਂਦੀ ਪ੍ਰੋਡਕਸ਼ਨ ਫੈਕਟਰੀਆਂ ਨੂੰ, ਤੇ ਉਹਨਾਂ ਨੇ ਜਦੋਂ ਪ੍ਰੋਡਕਸ਼ਨ ਘੱਟ ਗਈ ਤੇ ਉਹਨਾਂ ਇੰਪਲਾਇਮੈਂਟ ਜਿਹੜੇ ਲੋਕ ਸੀ ਉਹਨਾਂ ਨੂੰ ਵਿਹਲੇ ਕਰਕੇ ਲੇ ਆਫ ਦੇ ਦਿੱਤੇ, ਕੱਟ ਕੁੱਟ ਦਿੱਤੇ, ਉਹ ਬੇਰੁਜ਼ਗਾਰ ਹੋ ਕੇ ਘਰ ਆ ਕੇ ਬਹਿ ਗਏ। ਇੱਕ ਤਾਂ ਖਰਚੇ ਵੱਧ ਗਏ, ਇੱਕ ਬੇਰੁਜ਼ਗਾਰੀ ਵੱਧ ਗਈ, ਇਹਨਾਂ ਦੇ ਸੰਕਟ ਇੰਨਾ ਬਣਿਆ ਕਿ ਉਹ ਸੰਕਟ ਦੇ ਵਿੱਚ ਸਾਰਿਆਂ ਦੇ ਮੂੰਹੋਂ ਨਿਕਲਣ ਲੱਗ ਪਿਆ ਵੀ ਯਾਰ ਇਹ ਪੈਰਾਡਾਈਜ਼ ਨਹੀਂ ਗਾ, ਇਹ ਤਾਂ ਅਸੀਂ ਫਸ ਗਏ, ਨਾ ਇਹ Dreamland ਹੀ ਆ। ਹਾਂ, ਇਹ one of the best country ਇਸ ਕਰਕੇ ਹੈਗਾ ਕਿਉਂਕਿ ਹੋਰ ਦੇਸ਼ਾਂ ਦੀ ਜਿਹੜੀ ਹਾਲਤ ਆ ਉਹ ਅਜੇ ਵੀ ਇੰਨੀ ਖਰਾਬ ਆ ਕਿ ਅੱਜ ਵੀ Canada best of the best country 'ਚ ਹੈਗਾ, ਭਾਵੇਂ ਧਰਤੀ ਦੇ ਸਵਰਗ ਨਾ ਵੀ ਗਿਣੀਏ, ਪਰ ਇਹ 'ਚ ਕੋਈ ਸ਼ੱਕ ਨਹੀਂ ਗਾ ਕਿ ਅਜੇ ਵੀ ਦੇਸ਼ਾਂ 'ਚੋਂ ਵਧੀਆ ਦੇਸ਼ ਹੈਗਾ ਇਹ।
ਜੀ ਸਰ। ਸੋ ਅਜੇ ਵੀ ਨਿਰਮਲ ਸਿੰਘ ਸੰਧੂ ਸਾਹਿਬ ਨੇ ਦੱਸਿਆ ਸਾਨੂੰ ਵੀ ਅਜੇ ਵੀ ਕੈਨੇਡਾ ਵਧੀਆ ਦੇਸ਼ਾਂ ਵਿੱਚੋਂ ਇੱਕ ਦੇਸ਼ ਹੈਗਾ। ਤੇ ਸਰ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਥੋੜ੍ਹਾ, ਆਪਾਂ ਇਹ ਸਾਰਾ ਕੁਝ ਜਿਹੜਾ ਤੁਸੀਂ ਦੱਸਿਆ, ਤੁਹਾਡੇ ਕਹਿਣ ਦਾ ਮਤਲਬ ਆ ਵੀ ਜਦੋਂ 2019 ਦੇ ਵਿੱਚ ਕੋਵਿਡ ਆਇਆ, ਕੋਵਿਡ ਤੋਂ ਬਾਅਦ ਜਿਹੜੀ ਇਹ ਜੋ ਵੀ ਰਿਸੈਸ਼ਨ ਆਇਆ, ਉਹਦਾ ਕਰਕੇ ਪ੍ਰੋਬਲਮ ਆਈ।
ਹਾਂਜੀ,
ਇਹ ਤੋਂ ਪਹਿਲਾਂ ਕੈਨੇਡਾ ਬਿਲਕੁਲ ਠੀਕ ਸੀ?
ਇਹ ਤੋਂ ਪਹਿਲਾਂ ਇਹ ਹੈ ਕਿ ਜੋ ਵੀ ਕੈਨੇਡਾ ਇੱਕ ਤੇ ਦੋ ਹਿੱਸਿਆਂ 'ਚ ਵੰਡਿਆ ਜਾ ਸਕਦਾ ਕੈਨੇਡਾ ਨੂੰ।
ਜੀ
ਇੱਕ ਤੇ ਕੈਨੇਡਾ ਜਿਹੜੇ ਪਹਿਲੇ ਵਸਿੰਦੇ ਸੀਗੇ, ਜਿਨ੍ਹਾਂ ਨੂੰ ਆਦੀਵਾਸੀ ਕਿਹਾ ਜਾਂਦਾ, ਮੂਲ ਵਾਸੀ, ਉਹਨਾਂ ਦੀ ਅੱਜ ਵੀ ਹਾਲਤ ਭਾਵੇਂ ਉਹ ਵਸਿੰਦੇ ਇੱਥੋਂ ਦੇ ਸੀ, ਪਰ ਹਾਲਤ ਬਹੁਤੀ ਵਧੀਆ ਨਹੀਂ ਗੀ।
ਹਾਂ, ਜਿਹੜੇ ਇੱਥੋਂ ਦੇ ਨੇਟਿਵਸ ਹੈ ਜੀ।
ਜਦੋਂ ਹਾਂ, ਜਿਹੜੇ ਪਹਿਲੇ ਬੰਦੇ, ਜਿਹੜੇ ਲੋਕ ਇਮੀਗ੍ਰੈਂਟ ਆਏ ਆ, ਇਮੀਗ੍ਰੇਟ ਮਿਹਨਤੀ ਲੋਕ ਸੀ, ਉੱਥੋਂ ਆਏ ਤੇ ਆ ਕੇ ਹਰ ਇਮੀਗ੍ਰੈਂਟ ਨੂੰ ਬੇਸਮੈਂਟ ਥਾਣੀ ਤੇ ਆਉਣਾ ਪਿਆ।
ਨਹੀਂ, ਮੇਰਾ ਕੁਐਸਚਨ ਇਹ ਸੀ ਕਿ ਜਦੋਂ 2018, 17, 16 ਵਿੱਚ ਮੰਨੀਏ ਤੇ ਉਦੋਂ ਇੱਥੇ ਜਿਹੜਾ ਰੁਜ਼ਗਾਰ ਬਹੁਤ ਵਧੀਆ ਸੀ, ਪੇਮੈਂਟ ਬਹੁਤ ਵਧੀਆ ਸੀ, ਹਾਲਾਤ ਵਧੀਆ ਸੀ ਉਦੋਂ।
ਅੱਛਾ, ਇੱਕ ਹਾਂ, ਉਦੋਂ ਠੀਕ ਸੀ, ਮਿਲਦਾ ਸੀ ਸਭ ਕੁਛ, ਕੰਮ ਹੀ ਮਿਲਦਾ, ਤਾਂ ਹੀ ਲੋਕੀ ਉਦੋਂ ਕੁਛ
ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਉਹ Dreamland ਸੀ, ਉਦੋਂ ਇਹ ਕੈਨੇਡਾ ਹੈਗਾ ਸੀ।
ਹੈ ਸੀ ਉਦੋਂ।
ਔਰ ਰਿਸੈਸ਼ਨ ਤੋਂ ਬਾਅਦ ਵਿੱਚ ਕਿਉਂਕਿ ਕਾਰੋਬਾਰ ਮੰਦਾ ਹੋ ਗਿਆ, ਬੇਰੁਜ਼ਗਾਰੀ ਵੱਧ ਗਈ ਹੈ, ਕੁਛ ਕੰਪਨੀਆਂ ਨੇ ਲੋਕਾਂ ਤੇ ਬੇਲੋੜੇ ਸਰਕਾਰਾਂ ਨੇ ਟੈਕਸ ਪਾਤੇ, ਇਹਦਾ ਕਰਕੇ ਜਿਹੜਾ ਮਹਿੰਗਾਈ ਹੋਰ ਵੱਧ ਗਈ ਤੇ ਬੇਰੁਜ਼ਗਾਰੀ ਹੋਣ ਕਰਕੇ ਲੋਕੀ ਘਰੇ ਬਹਿ ਗਏ, ਇਨਕਮ ਦਾ ਸੋਰਸ ਨਹੀਂ ਰਿਹਾ ਔਰ ਜਿਹੜਾ ਖਰਚਾ ਬਹੁਤ ਵੱਧ ਗਿਆ।
ਹਾਂ ਹਾਂ, ਹਾਂ ਹਾਂ
ਆਪਣੇ ਕਹਿਣ ਦਾ ਮਤਲਬ ਇਹ ਹੈ ਵੀ ਇਹ ਸਾਰਾ ਕੁਝ ਜਿਹੜਾ ਕੁਝ ਰਿਸੈਸ਼ਨ ਤੇ ਕੁਝ ਸਰਕਾਰਾਂ ਜਾਂ ਕੰਪਨੀਆਂ ਦੀ ਮਿਹਰਬਾਨੀ ਕਰਕੇ ਲੋਕੀ ਇਹ ਜਿਹੜਾ ਸੰਕਟ ਭੋਗ ਰਹੇ।
ਜਿਹੜਾ ਘਰ ਦੀ ਬਹੁਤ ਜ਼ਿਆਦਾ ਪਹਿਲੀ ਜ਼ਰੂਰਤ ਹੁੰਦੀ ਨਾ, ਉਹ ਹੁੰਦੀ ਘਰ ਦਾ ਗਰੋਸਰੀ, ਚੁੱਲ੍ਹਾ ਚੌਂਕਾ ਅਤੇ ਘਰਦਿਆਂ ਨੂੰ ਰੋਟੀ ਖਵਾਉਣੀ ਪਰਿਵਾਰ ਨੂੰ, ਇਹ ਸਭ ਤੋਂ ਪਹਿਲੀ ਲੋੜ ਹੁੰਦੀ ਆ।
ਜੀ। ਜੀ ਬਿਲਕੁਲ। ਜੀ।
ਇਸ ਲੋੜ ਤੋਂ ਜਦੋਂ ਪੈਸਾ ਵੱਧਦਾ, ਉਸ ਫਿਰ ਬੰਦਾ ਜੇਬ 'ਚ ਲਾ ਕੇ ਸਟੋਰਾਂ ਨੂੰ ਜਾਂਦਾ, ਉਹ ਫਾਲਤੂ ਚੀਜ਼ਾਂ ਕਈ ਵਾਰੀ ਖਰੀਦਣ ਦੀ ਕੋਸ਼ਿਸ਼ ਕਰਦਾ ਜਦੋਂ ਪੈਸਾ ਕੋਲ ਹੁੰਦਾ।
ਜੀ।
ਅਤੇ ਜਦੋਂ ਪੈਸਾ ਮੁੱਕ ਗਿਆ ਅਤੇ ਲੋਕਾਂ ਕੋਲ ਮੁੜ ਕੇ ਜਾਣ ਦੀ ਹਿੰਮਤ ਨਾ ਰਹੀ, ਖਰੀਦ ਸ਼ਕਤੀ ਘੱਟ ਗਈ।
ਜੀ ਬਿਲਕੁਲ ਬਿਲਕੁਲ।
ਅਤੇ ਜਦੋਂ ਜਦੋਂ ਪ੍ਰੋਡਕਟ ਸਟੋਰਾਂ 'ਚ ਪਏ ਕਿਸੇ ਖਰੀਦੇ ਨਹੀਂ, ਅਤੇ ਪਿੱਛੇ ਜਿੱਥੇ ਬਣਦੇ ਸੀ ਉੱਥੇ ਡਿਮਾਂਡ ਘੱਟ ਗਈ, ਉੱਥੋਂ ਪ੍ਰੋਡਕਸ਼ਨ ਖਤਮ ਹੋ ਗਈ ਅਤੇ ਪ੍ਰੋਡਕਸ਼ਨ ਨਾਲ ਬੇਰੁਜ਼ਗਾਰੀ ਹੋਰ ਵੱਧ ਗਈ।
ਹਾਂ। ਜੀ।
ਅਲਟੀਮੇਟਲੀ ਹੋਇਆ ਕਿ ਘਰ ਦੇ ਵਿੱਚ ਕਰਜ਼ਾ ਵੀ ਬਣ ਗਿਆ ਅਤੇ ਦੇਣਦਾਰੀਆਂ ਵੀ ਬਣ ਗਈਆਂ ਅਤੇ ਬੇਰੁਜ਼ਗਾਰੀ ਵੀ ਘਰ 'ਚ ਆ ਗਈ। ਅਤੇ ਮੇਰੇ ਖਿਆਲ ਵਿੱਚ ਆ ਕਿ ਇੱਕ ਘਰ ਦੇ ਬਾਲ ਬੱਚੇ ਵਾਲੇ ਘਰ ਨੂੰ ਅਫੋਰਡ ਕਰਨਾ ਔਖਾ ਹੋ ਗਿਆ, ਅਨਅਫੋਰਡੇਬਿਲਟੀ ਹੋ ਗਈ। ਅਤੇ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਆਪਣੇ ਫਸ ਬੜੇ ਕਸੂਤੇ ਗਏ ਹਾਂ, ਅਤੇ ਫਿਰ ਜਿਹੜੀ ਦਿਲ 'ਚ ਇਹ ਗੱਲ ਸੀ ਨਾ ਵੀ ਇਹ ਪੈਰਾਡਾਈਜ਼ ਜਾਂ Dreamland ਹੈ, ਉਹ 'ਤੇ ਫਿਰ ਸ਼ੰਕਾ ਪੈਦਾ ਹੋਈ ਕਿਉਂਕਿ ਲੋਕੀ ਫਸ ਬੜੇ ਗਏ।
ਜੀ।
ਆਰਥਿਕ
ਅੱਛਾ, ਇੱਕ ਸੰਧੂ ਸਾਹਿਬ, ਜਿਹੜੀ ਆਪਾਂ ਗੱਲਬਾਤ ਕੀਤੀ ਹੈ ਵੀ ਲੋਕਾਂ ਨੇ ਘਰ ਖਰੀਦ ਲਏ, ਆਪਾਂ ਕਹਿ ਲਈਏ ਭੇਡ ਚਾਲ ਦੇ ਵਿੱਚ ਦੇਖੋ ਦੇਖੀ ਘਰ ਖਰੀਦ ਲਿਆ, ਮਹਿੰਗੇ ਘਰ ਖਰੀਦ ਲਏ, ਔਰ ਬਿਲਡਰਾਂ ਨੇ ਉਸ ਟਾਈਮ ਕਿਉਂਕਿ ਬਹੁਤ ਜ਼ਿਆਦਾ ਮਾਰਕੀਟ ਸੀ, ਬਹੁਤ ਜ਼ਿਆਦਾ ਗਾਹਕੀ ਸੀਗੀ, ਬਹੁਤ ਜ਼ਿਆਦਾ ਡਿਮਾਂਡ ਸੀ, ਇਸ ਕਰਕੇ ਬਿਲਡਰਾਂ ਨੇ ਬਹੁਤ ਛੱਲ ਲਾਈ ਥੱਲੇ।
ਹਾਂ ਹਾਂ ਹਾਂਜੀ
ਜਿਹੜਾ 10 ਲੱਖ ਦਾ ਘਰ ਸੀ ਉਹ 15 ਲੱਖ ਦਾ, 16 ਲੱਖ ਦਾ ਵਿਕਿਆ। ਸੋ ਇਸ ਕਰਕੇ ਇੱਕ ਐਕਸਟਰਾ ਬੋਝ ਲੋਕਾਂ 'ਤੇ ਪੈ ਗਿਆ ਔਰ ਕਿਉਂਕਿ ਬਹੁਤ ਜ਼ਿਆਦਾ ਕਰਜ਼ਾ ਚੱਕ ਲਿਆ, ਇਸ ਕਰਕੇ ਕਿਸ਼ਤਾਂ ਮੋੜਨੀਆਂ ਔਖੀਆਂ ਹੋ ਗਈਆਂ।
ਹਾਂ ਹਾਂ।
ਸੋ ਇਸ ਕਰਕੇ ਜਿਹੜਾ ਮੌਜੂਦਾ ਜਿਹੜਾ ਕੈਨੇਡਾ ਦਾ ਸੰਕਟ ਬਣਿਆ ਹੋਇਆ, ਆਪਾਂ ਕਹਾਂਗੇ ਵੀ ਇਹ ਸਾਰਾ ਕੁਝ ਰਲ ਗਿਆ।
ਜਦੋਂ ਜਦੋਂ ਬਹੁਤਾ ਹਨੇਰ ਪੈ ਜਾਏ ਨਾ, ਖਾਸ ਕਰਕੇ ਗੱਲ ਆ ਕਿ ਮੇਰੇ ਇਹ ਖਿਆਲ 'ਚ ਗੱਲ ਮੈਂ ਸਾਂਝਾ ਕਰਨਾ ਤੁਹਾਡੇ ਨਾਲ
ਜੀ। ਜੀ ਜੀ ਕਰੀਏ।
ਕਿ ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਹੈ ਘਰ ਵਿੱਚ ਮਾਇਆ, ਤੀਜਾ ਸੁੱਖ ਪਤੀ ਵਰਤਾ ਨਾਰੀ, ਚੌਥਾ ਸੁੱਖ ਉੱਤਰਾਧਿਕਾਰੀ, ਪੰਜਵਾਂ ਸੁੱਖ ਹੈ ਦੁਨੀਆਂਦਾਰੀ। ਇਸ ਕਰਕੇ ਸੁੱਖਾਂ ਵਿੱਚ ਵੇਖਿਆ ਜਾਵੇ ਤਾਂ ਪਹਿਲਾ ਸੁੱਖ ਤਾਂ ਤੰਦਰੁਸਤੀ ਹੁੰਦੀ ਹੈ, ਅਤੇ ਤੰਦਰੁਸਤੀ ਜਦੋਂ ਪਰਮਾਤਮਾ ਨੇ ਕਾਇਮ ਰੱਖੀ ਫਿਰ ਵੀ ਲੋਕੀ ਸੰਕਟ 'ਚ ਫਸ ਗਏ। ਦੂਜਾ ਸੁੱਖ ਹੁੰਦਾ ਘਰ ਵਿੱਚ ਮਾਇਆ। ਘਰ ਵਿੱਚ ਮਾਇਆ ਦਾ ਮਤਲਬ ਚੰਗਾ ਕਾਰੋਬਾਰ। ਚੰਗੇ ਕਾਰੋਬਾਰ ਤੋਂ ਬਿਨਾਂ ਵੀ ਅੱਜ ਕੱਲ੍ਹ ਲੋਕਾਂ ਦਾ ਗੁਜ਼ਾਰਾ ਨਹੀਂ ਜਾਂਦਾ। ਜਦੋਂ ਚੰਗਾ ਕਾਰੋਬਾਰ ਨਾ ਰਿਹਾ ਤੇ ਲੋਕੀ ਔਖੇ ਹੋ ਗਏ, ਹਨੇਰ ਪੈ ਗਿਆ, ਹਨੇਰ ਤੇ ਆਪੇ ਛਾ ਜਾਂਦਾ। ਜਦੋਂ ਘਰ ਨੂੰ ਚਲਾਉਣਾ ਔਖਾ ਹੋ ਜਾਂਦਾ, ਲੋਕਾਂ ਨੂੰ ਹਨੇਰ ਪੈ ਜਾਂਦਾ। ਪਰ ਇੱਕ ਗੱਲ ਆ, ਸਿਆਣੇ ਕਹਿੰਦੇ ਕਿ ਹਰ ਹਨੇਰੀ ਰਾਤ ਵਿੱਚ ਕਿਤੇ ਨਾ ਕਿਤੇ ਆਸ ਦੀ ਕਿਰਨ ਹੁੰਦੀ ਆ। ਅਤੇ ਇਹ ਵੀ ਕਹਿੰਦੇ ਆ ਕਿ every cloud has a silver lining behind it. ਜਦੋਂ ਬੱਦਲ ਚਮਕਦਾ ਹੈ ਤੇ ਇੱਕ ਨਿੱਕੀ ਜਿਹੀ ਚਮਕ ਪਿੱਛੇ ਨਜ਼ਰ ਆਉਂਦੀ, ਬੱਦਲ ਭਾਵੇਂ ਕਾਲਾ ਹੀ ਹੁੰਦਾ। ਜਿਸ ਕਰਕੇ ਭਾਵੇਂ ਕੈਨੇਡੀਅਨ ਲੋਕ ਫਸ ਗਏ ਸੀ ਇਹਨਾਂ ਸੰਕਟਾਂ ਦੇ ਵਿੱਚ, ਫਿਰ ਵੀ ਇੱਕ ਆਸ ਦੀ ਕਿਰਨ ਆਈ ਸਾਹਮਣੇ, ਜਦੋਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਮਾਰਕ ਕਾਰਨੀ ਆਏ ਅਤੇ ਇਹਨਾਂ ਨੇ ਆਪਣੀ ਬੜੀ ਇੰਟੈਲੀਜੈਂਟ ਡੈਡੀਕੇਸ਼ਨ ਅਤੇ ਬੜੀਆਂ ਸਿੰਸੀਅਰ ਐਫਰਟਸ ਨਾਲ ਇਹਨਾਂ ਨੇ ਸਟੈਪ ਲੈਣੇ ਸ਼ੁਰੂ ਕੀਤੇ, ਜਿਹੜੇ ਸਟੈਪ ਲੈਂਦਿਆਂ ਲੈਂਦਿਆਂ ਕੈਨੇਡੀਅਨ ਲੋਕਾਂ ਨੂੰ ਆਸ ਹੋ ਗਈ ਕਿ ਅਸੀਂ ਇਸ ਸੰਕਟ ਚੋਂ ਨਿਕਲ ਜਾਵਾਂਗੇ। ਜਿਸ ਤਰ੍ਹਾਂ ਕੁਝ ਸਟੈਪ ਦਾ ਨਾਂ ਲੈ ਲੈਣਾ ਜਿਹੜੇ ਹੁਣ ਤੱਕ ਲੈ ਚੁੱਕੇ ਆ ਥੋੜ੍ਹੇ ਜਿਹੇ ਸਮੇਂ ਦੇ ਵਿੱਚ। ਇੱਕ ਤੇ ਬਿੱਲ C5 ਜੀ C5 ਪਾਸ ਕਰਾਇਆ, ਜਿਸ ਅਨੁਸਾਰ ਇਹ ਆ ਕਿ ਜੇ ਫੈਡਰਲ ਸਰਕਾਰ ਕੋਈ ਪ੍ਰੋਜੈਕਟ ਲਾਉਣਾ ਚਾਹੇ ਤੇ ਉਸ ਨੂੰ ਕੋਈ ਵੀ ਉਹ 'ਚ ਰੁਕਾਵਟਾਂ ਨਹੀਂ ਪੈ ਸਕਦੀਆਂ। ਫੈਡਰਲ ਸਰਕਾਰ ਜਦੋਂ ਜੀ ਚਾਹੇ ਕਿਸੇ ਆਪਣੇ ਪ੍ਰੋਜੈਕਟ ਨੂੰ ਸਿਰੇ ਚਾੜ੍ਹ ਸਕਦੀ ਹੈ। ਜਦੋਂ ਇਹ ਬਿੱਲ ਪਾਸ ਹੁੰਦਾ, ਇਹਦੇ ਨਾਲ ਇਹ ਹੁੰਦਾ ਕਿ ਇਹ ਜਦੋਂ ਕੋਈ ਪ੍ਰੋਜੈਕਟ ਸਰਕਾਰ ਦਾ ਸਿਰੇ ਚੜ੍ਹੇਗਾ, ਉਹ 'ਚ ਫਿਰ ਉਹ 'ਚ ਰੁਜ਼ਗਾਰ ਦਾ ਵਾਧਾ ਬਹੁਤ ਹੁੰਦਾ। ਜਦੋਂ ਰੁਜ਼ਗਾਰ ਤੇ ਜੋਬਾਂ ਮਿਲਣਗੀਆਂ, ਲੋਕ ਆਪੇ ਖੁਸ਼ਹਾਲ ਹੋ ਜਾਣਗੇ। ਦੂਜਾ, ਇਹਨਾਂ ਨੇ ਵਪਾਰ ਇੰਟਰ ਪ੍ਰੋਵਿੰਸ਼ੀਅਲ ਵਪਾਰ ਵਧਾਉਣ ਦੀ ਖਾਤਰ ਪਿੱਛੇ ਜਿਹੇ 8 ਸਟੇਟਾਂ ਅਤੇ ਯੂਨੀਅਨ ਟੈਰੀਟਰੀ ਦੇ ਚੀਫਾਂ ਦੀਆਂ ਮੀਟਿੰਗਾਂ ਕੀਤੀਆਂ, ਜਿਨ੍ਹਾਂ ਨੇ ਮਨਾ ਲਿਆ ਕਿ ਜਿਹੜੇ ਇੰਟਰ ਸਟੇਟ ਟ੍ਰੇਡ ਬੈਰੀਅਰ ਇਹਨੂੰ ਖਤਮ ਕੀਤਾ ਜਾਵੇ ਅਤੇ ਇੱਕ ਸਟੇਟ ਦੂਜੀ ਸਟੇਟ ਤੋਂ ਜਿਹੜਾ ਵਪਾਰ ਆ ਉਹਦੀਆਂ ਸਾਰੀਆਂ ਮੁਸ਼ਕਲਾਂ ਪਰੇ ਕਰਤੀਆਂ ਜਾਣ। ਅਤੇ ਜੇ ਵਪਾਰ ਜਦੋਂ ਚੱਲ ਪੈਂਦਾ, ਉਹਨਾਂ ਦਾ ਮਤਲਬ ਕਿ ਇੱਕ ਸਟੇਟ ਨੂੰ ਜੇ ਲੋੜ ਆ ਤਾਂ ਕੈਨੇਡਾ ਦੂਜੀ ਸਟੇਟ 'ਤੇ ਪੂਰੀ ਕਰ ਲਵੇ, ਬਾਹਰ ਉਦੋਂ ਜਾਵੇ ਜਦੋਂ ਇੱਥੋਂ ਮਾਲ ਨਹੀਂ ਮਿਲਦਾ। ਇਹਦੇ ਨਾਲ ਜਦੋਂ ਸਟੇਟਾਂ ਦਾ ਵਪਾਰ ਚੱਲ ਪੈਂਦਾ, ਇਹ ਅੰਦਾਜ਼ਾ ਲਾਇਆ ਜਾਂਦਾ ਵੀ ਕੈਨੇਡਾ ਨੂੰ 200 ਬਿਲੀਅਨ ਡਾਲਰ ਸਾਲ ਦਾ ਵਾਧੂ ਬੈਨੀਫਿਟ ਹੋਏਗਾ ਇੰਟਰ ਸਟੇਟ ਪ੍ਰੋਵਿੰਸ਼ੀਅਲ ਵਪਾਰ ਦੇ ਨਾਲ। ਅਗਲੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੀਆਂ ਵਿਆਜ ਦਰਾਂ ਉਹਨਾਂ ਨੇ ਇੱਕ ਇਹ ਕੁਆਟਰ ਘਟਾਇਆ ਵੀ ਹੈ। ਵਿਆਜ ਦਰਾਂ ਘਟਾਉਣ ਵੱਲ ਦਾ ਪਹਿਲ ਕਦਮੀ ਕੀਤੀ ਤਾਂ ਕਿ ਕਿਸ਼ਤਾਂ ਘੱਟ ਜਾਣ ਤੇ ਲੋਕ ਥੋੜ੍ਹੇ ਸੌਖੇ ਹੋ ਜਾਣ। ਇੱਕ natural gas, LNG liquid natural gas ਦਾ ਵਪਾਰ ਏਸ਼ੀਆ ਨਾਲ ਤੇ ਮੱਧ ਏਸ਼ੀਆ ਨਾਲ ਕੀਤਾ, ਜਿਹੜਾ ਕਿ ਉੱਥੇ ਜਹਾਜ਼ ਚੱਲ ਵੀ ਚੁੱਕੇ ਆ। ਦੂਸਰਾ, ਉਹ ਆਪਣੀ ਬੜੀ ਕੋਸ਼ਿਸ਼ ਕਰ ਰਿਹਾ ਹੈਗਾ ਜਿਹੜਾ ਟੈਰਿਫ ਦੀ ਸਮੱਸਿਆ ਹੋਵੇ, ਟੈਰਿਫ ਦੀ ਸਮੱਸਿਆ ਨੂੰ ਉਹ ਹੱਲ ਕਰਨ ਲਈ ਪੂਰੇ ਇੰਟੈਲੀਜੈਂਟ ਐਫਰਟ ਲੱਗ ਰਹੀਆਂ ਔਰ ਉਮੀਦ ਕੀਤੀ ਜਾ ਸਕਦੀ ਹੈ ਕਿ 1 ਅਗਸਤ ਤੱਕ ਸ਼ਾਇਦ ਟੈਰਿਫ ਦੀ ਸਮੱਸਿਆ ਵੀ ਹੱਲ ਹੋ ਜਾਵੇ। ਤੇ ਜੇ ਹੱਲ ਹੋ ਜਾਂਦੀ ਆ ਤੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਅਗਵਾਈ ਵਿੱਚ ਸਾਰੇ ਕੈਨੇਡੀਅਨ ਲੋਕਾਂ ਨੂੰ ਰਲ ਕੇ ਹੰਭਲਾ ਮਾਰਨਾ ਚਾਹੀਦਾ, ਹੰਭਲਾ ਮਾਰਨਾ ਚਾਹੀਦਾ ਤਾਂ ਕਿ ਕੈਨੇਡਾ ਨੂੰ ਮੁੜ ਕੇ ਲੋਕ ਫੇਰ ਕਹਿਣ ਲੱਗ ਪੈਣ, ਕੈਨੇਡਾ ਨੂੰ ਮੁੜ ਕੇ ਲੋਕ ਫੇਰ ਕਹਿਣ ਲੱਗ ਪੈਣ ਵੀ ਧਰਤੀ 'ਤੇ ਇੱਕ ਸਵਰਗ ਹੈ, ਇਹ ਇੱਕ ਸੁਪਨਿਆਂ ਦਾ ਦੇਸ਼ ਹੈ ਤੇ one of the best country of the world ਹੈ। ਫਿਰ ਇਹ ਦੁਬਾਰਾ ਆ ਜਾਏ, ਕਿਉਂਕਿ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਜੇ ਪਹਿਲਾਂ ਨਹੀਂ ਰਿਹਾ ਤੇ ਇਹ ਵੀ ਬਦਲ ਕੇ ਗੋਲਡਨ ਪੀਰੀਅਡ ਆਏਗਾ ਕੈਨੇਡਾ ਉੱਪਰ, ਬੜੀ ਆਸ ਕੀਤੀ ਜਾਂਦੀ ਆ। ਇਹਦੇ ਨਾਲ ਸਭ ਸਰੋਤਿਆਂ ਦਾ, ਸੁਣਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਤੁਹਾਡਾ।
Thank you.